ਅਕਾਲੀ ਦਲ ਲੜਾਈ ਲੜ ਰਿਹਾ ਹੈ ਸਿੱਖ ਮਸਲਿਆਂ ਤੇ, ਪੰਜਾਬ ਦੇ ਮਸਲਿਆਂ ਤੇ, ਪੰਜਾਬੀਆਂ ਦੇ ਮਸਲਿਆਂ ਤੇ ਬੜੇ ਲੰਬੇ ਸਮੇਂ ਤੋਂ ਲੜ ਰਿਹਾ ਹੈ, ਜੋ ਸੰਨ 47 ਤੋਂ ਬਾਅਦ, ਕਿਉਂਕਿ ਜੋ ਸਾਨੂੰ ਆਸਾਂ ਸਨ ਆਜ਼ਾਦੀ ਤੋਂ ਬਾਅਦ, ਉਹ ਸਾਡੀਆਂ ਆਸਾਂ ਪੂਰੀਆਂ ਨਹੀਂ ਹੋਈਆਂ। ਇਸ ਕਰਕੇ ਅਸੀਂ ਲੜਾਈ ਉਸ ਵੇਲੇ ਤੋਂ ਸ਼ੁਰੂ ਕਰਤੀ। ਉਹ ਲੜਾਈ ਸਾਡੀ ਜਾਰੀ ਹੈ, ਜਾਰੀ ਰਹੇਗੀ। ਇਹ ਲੜਾਈ ਸਾਡੀ ਪੰਜਾਬ, ਪੰਜਾਬੀਆਂ, ਸਿੱਖ ਮਸਲਿਆਂ ਵਾਸਤੇ ਲੜਾਈ ਹੈ ਔਰ ਇਹ ਸਾਡਾ ਜਿਹੜਾ ਮੈਨੀਫੈਸਟੋ ਹੈ, ਜਿਹਨੂੰ ਅਸੀਂ ਐਲਾਨਨਾਮਾ ਕਿਹਾ, ਉਹਦੇ 'ਚ ਇਹ ਸਾਰੀਆਂ ਗੱਲਾਂ ਅਸੀਂ ਲਿਖ ਕੇ ਐਤਕੀ ਪਬਲਿਕ 'ਚ ਲੈ ਕੇ ਆਇਆ ਸਾਹਮਣੇ, ਤਾਂ ਕਿ ਕਿਸੇ ਨੂੰ ਭੁਲੇਖਾ ਨਾ ਰਹੇ। ਸੋ ਇਹ ਜੱਦੋਜਹਿਦ ਸਾਡੀ ਜਾਰੀ, ਲੜਦੇ ਆ ਰਹੇ ਹਾਂ, ਲੜ ਰਹੇ ਹਾਂ ਤੇ ਲੜਦੇ ਰਹਾਂਗੇ। ਅਖੀਰ ਜਿੱਤ ਪ੍ਰਾਪਤ ਕਰਾਂਗੇ। ਕਿਤੇ ਅਸੀਂ ਰਸਤੇ 'ਚ ਰੁਕਦੇ ਨਹੀਂ, ਜਿੱਤ ਪ੍ਰਾਪਤ ਕਰਕੇ ਰਹਾਂਗੇ। ਮੈਂ ਸਮੁੱਚੇ ਪੰਜਾਬੀਆਂ ਨੂੰ ਅਪੀਲ ਕਰਦਾ ਕਿ ਆਓ ਆਪਾਂ ਸਾਥ ਦਿਓ। ਇਹ ਲੜਾਈ ਜਿਹੜੀ ਹੈ ਸਾਡੀ ਇਕੱਲਿਆਂ ਦੀ ਨਹੀਂ, ਇਹ ਸਮੁੱਚੇ ਸਿੱਖ ਜਗਤ ਦੀ ਲੜਾਈ ਹੈ, ਧਰਮ ਦੀ ਲੜਾਈ ਹੈ, ਪੰਜਾਬੀਆਂ ਦੀ ਲੜਾਈ ਹੈ, ਪੰਜਾਬੀਅਤ ਦੀ ਲੜਾਈ ਹੈ ਤੇ ਪੰਜਾਬ ਵਾਸਤੇ ਲੜਾਈ ਹੈ। ਇਸ ਕਰਕੇ ਆਓ ਸਾਥ ਦਿਓ, ਆਪਾਂ ਇਕੱਠੇ ਹੋ ਕੇ ਲੜਾਈ ਜਿੱਤੀਏ ਤੇ ਅਕਾਲੀ ਦਲ ਹਮੇਸ਼ਾ ਕਿਤੇ ਪਿੱਛੇ ਨਹੀਂ ਹਟੇਗਾ, ਤਕੜਾ ਹੋ ਕੇ ਤੇ ਪਹਿਰਾ ਦੇਗਾ। ਮੈਂ ਜ਼ੋਰ ਨਾਲ ਕਹਿਣਾ ਚਾਹੁੰਦਾ ਕਿ ਲੜਦੇ ਆ, ਲੜਦੇ ਰਹਾਂਗੇ ਤੇ ਜਿੱਤਾਂਗੇ।